ਲੋਕ ਸਭਾ ਚੋਣਾਂ ਦੀ VOTING ਦੇ ਬਾਅਦ ਅਚਾਨਕ ਦੁੱਧ ਦੇ ਰੇਟ ਵਿੱਚ ਕਾਫੀ ਵਾਧਾ ਹੋਇਆ ਹੈ। ਪੰਜਾਬ ਵਿੱਚ ਅੰਮੋਲ ਦੇ ਨਾਲ ਨਾਲ ਮਿਲਕਫੈਡ ਅਤੇ ਵੇਰਕਾ ਦੇ ਦੁੱਧ ਦੇ ਭਾਅ ਵਿੱਚ 2 ਰੁਪਏ ਦਾ ਵਾਧਾ ਕੀਤਾ ਹੈ। ਰੇਟ ਵਧਣ ਦਾ ਮੁੱਖ ਕਾਰਨ ਗਰਮੀ ਨੂੰ ਮੰਨਿਆ ਗਿਆ ਹੈ। ਪੰਜਾਬ ਵਿੱਚ ਅੰਮੋਲ ਅਤੇ ਬੇਰਕਾ ਦੇ ਇਲਾਵਾ ਮਦਰ ਡੈਰੀ ਦਾ ਵੀ ਦੁੱਧ बिकਦਾ ਹੈ। ਇਸ ਮੌਕੇ ਤੇ ਜਰਿੰਦਰ ਦੇ ਵੱਖ-ਵੱਖ ਲੋਕਾਂ ਨੇ ਗੱਲ ਕੀਤੀ ਤਾਂ ਉਹਨਾਂ ਦਾ ਕਹਿਣਾ ਹੈ ਕਿ ਦੁੱਧ ਬਹੁਤ ਹੀ ਬੇਸਿਕ ਜ਼ਰੂਰਤ ਹੈ। ਪਰ ਅਜਾਇਹਾ ਕਰਨਾ ਠੀਕ ਨਹੀਂ ਪਤਾ ਸੀ ਵੱਧ ਗਿਆ ਹੋਇਆ ਕਿੰਨਾ ਵ ਦੋ ਦਫਰ ਪਹਿਲੇ ਕੀ ਰੇਟ ਸੀ ਤੇ ਹੁਣ ਕੀ ਰੇਟ ਲਾ ਰਹੇ ਹੋ ਉਹ ਤਾਂ ਇਹਨਾਂ ਨੂੰ ਪੁੱਛਾਈ ਨਹੀਂ ਅੱਛਾ ਜੀ ਪਤਾ ਨਹੀਂ ਅਗਲੇ ਦਿਨ ਮਗਰ ਅੱਛਾ ਕਿੱਦਾਂ ਹੁਣ ਵੱਧ ਗਿਆ ਰੇਟ ਤੁਹਾਨੂੰ ਇਸ ਦੇ ਉੱਤੇ ਕੰਮ ਕਰਾ ਦੇ ਉੱਤੇ ਕਿਹੜੀ ਨਹੀਂ ਕੋਈ ਫਰਕ ਤਾਂ ਨਹੀਂ ਇਹ ਮਨਾ ਜੀ ਜੀ ਅੱਗੇ ਕਿੰਨਾ ਲੈ ਕੇ ਜਾਂਦੇ ਸੀ ਤੇ ਹੁਣ ਕਿਦੋਂ ਰੇਟ ਵਧਨ ਜੋ ਕੋਈ ਜਿੰਨਾ ਲੱਗ ਰਹੀਦਾ ਵੀ ਉਨਾ ਲੈ ਕੇ ਜਾਣਾ ਲੋੜ ਨਹੀਂ ਹੈਗੀ ਇਹ ਬੰਦਾ ਉਨਾ ਲੈ ਕੇ ਜਾਂਦਾ ਜੀ ਰੇਟ ਵਧਨ ਵੱਧ ਗਿਆ ਕਿਹੜਾ 100 ਕਿਲੋ ਮਗਰ ਰੇਟ ਕਿਹੜਾ 2 ਰੁਪਏ ਦੇ ਮਗਰ ਹਾਂਜੀ ਹਾਂਜੀ ਕੀ ਕਹਿਣਾ ਚਾਹੋਗੇ ਇਸ ਦੇ ਬਾਰੇ ਸਰਕਾਰ ਨੂੰ ਉਹ ਕਿਹਾ ਸਾਹਿਬ ਜੀ ਦੇਖੋ ਸਾਨੂੰ ਸਰਕਾਰ ਦੇ ਹੱਥਾਂ ਤੋਂ ਉਲਾਈ ਕਰਨੀ ਆ ਅਸਲ ਵਿੱਚ ਜਦੋਂ ਨਾ ਨਾ ਚਲਣਾ ਤਾਂ ਆ ਦੇਖੋ ਕਿ ਚੋਣਾ ਦਾ ਮਾਹੌਲ ਹੈ ਅਕਸਰ ਦੇਖਿਆ ਜਾਂਦਾ ਚੋਣਾ ਜਦੋਂ ਹੋ ਜਾਂਦੀ ਹੈ ਮਹਿੰਗਾਈ ਪਹਿਲਾਂ ਘਟਾਈ ਜਾਂਦੀ ਹੈ ਤੇ ਬਾਅਦ ਚੋਣ ਦੇ ਗਰ ਵਧਾਈ ਜਾਂਦੀ ਹੈ ਇਹ ਜਿਹੜੀ ਦੁੱਧ ਦੀ ਮਹਿੰਗਾਈ ਇਹਨਾਂ ਨੇ ਵਧਾਈ ਆ ਇਹ ਲੱਕ ਤੋੜ ਦੇਗੀ ਕਿਉਂਕਿ ਦੁੱਧ ਬੱਚਿਆਂ ਨੇ ਪੀਣਾ ਹੁੰਦਾ ਬਿਮਾਰਾਂ ਨੇ ਪੀਣਾ ਹੁੰਦਾ ਹਸਪਤਾਲਾਂ 'ਚ ਪੀਣਾ ਹੁੰਦਾ ਆਮ ਨਾਗਰਿਕ ਜਿਹੜਾ ਵਾ ਚਾਹ ਤੋਂ ਬਗੈਰ ਨਹੀਂ ਰਹਿ ਸਕਦਾ ਹਿੰਦੁਸਤਾਨ 'ਚ ਤੇ ਦੁੱਧ ਦੀ ਖਪਤ ਇੱਥੇ ਬਹੁਤ ਜ਼ਿਆਦਾ ਹੈ ਜ਼ਿਆਦਾਤਰ ਦੁੱਧ ਤਾਂ ਪਾਊਡਰ ਜ਼ਿਆਦਾ ਵਿਕਦਾ ਹੈ ਦੁੱਧ ਘੱਟ ਵਿਕਦਾ ਹੈ ਜਿਹੜੀ ਇਹਨਾਂ ਨੇ ਮਹਿੰਗਾਈ ਜਿਹੜੀ ਦੁੱਧ ਦੀ ਵਧਾਈ ਆ ਇਹ ਲੱਕ ਤੋੜ ਦੇਗੀ ਅੱਗਿਓ ਜਿਹੜੇ ਟੋਲ ਦੇ ਨਾਲ ਰੇਟ ਇਹਨਾਂ ਨੇ ਵਧਾ ਦਿੱਤੇ ਆ ਕੁਝ ਪਰਸੈਂਟ 3 ਤੋਂ 5% ਉਹਦੇ ਨਾਲ ਮਹਿੰਗਾਈ ਦੀ ਖਪਤ ਹੋਰ ਹੋਏਗੀ ਸਾਡੇ ਦੇਸ਼ ਦੇ ਵਿੱਚ ਤਰ ਬਜਟ ਨੂੰ ਕਿੰਨਾ ਫਰਕ ਪੈਂਦਾ ਕਿਉਂਕਿ ਆਮ ਕਰਨੇ ਬਜਟ ਬਣਾਇਆ ਹੁੰਦਾ ਕਿ ਅਸੀਂ ਇਸ ਇਹ ਪੈਸਾ ਇਸ ਥਾਂ ਤੇ ਲਾਣਾ ਹੈ ਇਹ ਪੈਸੇ ਇਸ ਥਾਂ ਚਲਾਣਾ ਹੈ ਦੇਖੋ ਹਰ ਘਰ ਦੀ ਜਿਹੜੀ ਦੁੱਧ ਦੀ ਖਰਚਾ ਅਸੀਂ 30 ਕਿਲੋ ਲਾ ਕੇ ਚੱਲੀਏ ਘੱਟ ਤੋਂ ਘੱਟ ਵੀ ਜੇ ਹੱਥ ਖਿੱਚ ਕੇ ਚੱਲਦੇ ਕਿਲੋ ਆਮ ਨਾਲ ਦੁੱਧ ਲੱਗਦਾ ਵਾ ਤੇ 2 ਰੁਪਏ ਕਿਲੋ 60 ਰੁਪਏ ਇੱਕ ਦੀ ਜੇਬ ਦੇ ਵਿੱਚੋਂ ਜਾਣਗੇ ਤੇ ਜਦੋਂ ਇਹ 60 ਰੁਪਏ ਜਾਣਗੇ ਖਰਚੇ ਉਹੀ ਹੈ ਸਾਡੇ ਇਹ ਨਵਾਂ ਖਰਚਾ ਜਿਹੜਾ ਪੈ ਜਾਂਦਾ ਵਾ ਸਾਲ ਦਾ ਜੇ ਅਸੀਂ ਦੇਖਿਆ ਜਾਈਏ 129600 ਰੁਪਏ ਦਾ ਇੱਕ ਉੱਪਰ ਭਾਰ ਪੈਣਾ ਸਾਡੇ ਉੱਤੇ ਤੇ ਇਹ ਵੀ ਦੱਸਿਆ ਜਾਂਦਾ ਵੈ ਕਿ ਸਿਲੰਡਰਾਂ ਗੈਸ ਸਿਲੰਡਰ ਚੋਂ ਜਿਹੜੀ 27 ਰੁਪਏ 24 ਰੁਪਏ ਪਤਾ ਨਹੀਂ ਇਹਨਾਂ ਦੀ ਸਬਸਿਡੀ ਆਂਦੀ ਸੀ ਉਹ ਵੀ ਇਹਨਾਂ ਨੇ ਬੰਦ ਕਰਤੀ ਹੈ 1 ਜੂਨ ਤੋਂ ਤੇ ਹੋ ਸਕਦਾ ਹੈ ਗੈਸ ਦੇ ਵੀ ਤੇ ਪੈਟਰੋਲ ਦੇ ਵੀ ਧਾਮਾਂ ਦੇ ਵਿੱਚ ਫਰਕ ਪਵੇ ਅ ਅਸਲ ਵਿੱਚ ਪੰਜਾਬ ਸਰਕਾਰ ਮੈਨੂੰ ਲੱਗਦਾ ਪਹਿਲਾਂ ਹੀ ਇਹਦਾ ਦੁੱਧ ਦੇ ਰੇਟ ਬਦਾਉਣ ਨੂੰ ਬਹਿ ਫਰਦੀ ਸੀ ਜੀ ਔਰ ਇਹ ਜਦੋਂ ਜਿਉਂ ਹੀ ਇਲੈਕਸ਼ਨ ਖਤਮ ਹੋਏ ਹੈਗੇ ਪੰਜਾਬ ਸਰਕਾਰ ਦੇ ਇੱਕ ਲੋਕਾਂ ਤੇ ਫੇਰ ਦੁਬਾਰਾ ਇੱਕ ਦੋਜ ਪਾ ਦਿੱਤਾ ਹੈਗਾ ਦੁੱਧ ਜਿਹੜਾ ਹੈਗਾ ਹਰੇਕ ਦੀ ਜ਼ਰੂਰਤ ਆ ਔਰ ਪੰਜਾਬ ਸਰਕਾਰ ਨੂੰ ਚਾਹੀਦਾ ਹੈਗਾ ਜਿਹੜੀਆਂ ਖਾਣ ਪੀਣ ਵਾਲੀਆਂ ਚੀਜ਼ਾਂ ਇਹਦੇ ਤੇ ਕੰਟਰੋਲ ਕਰਕੇ ਰੱਖੇ ਜੇਕਰ ਮਤਲਬ ਦੁੱਧ ਦੇ ਰੇਟ ਦੇ ਵਧੇ ਆ ਇਹਦੀ ਨਿਖੇਦੀ ਕਰ ਦਿੱਤੀ ਜਾਣੀ ਚਾਹੀਦੀ ਸਰ ਜਦੋਂ ਰੇਟ ਵਧਦੇ ਆ ਲੱਗਦਾ ਕਿ ਜਦ ਬਜਟ ਤੇ ਆਪਣੇ ਫਰਕ ਪੈਣਾ ਸ਼ੁਰੂ ਹੋ ਜਾਂਦੇ ਨਾਲੇ ਦੇਖੋ ਬਜਟ ਤੇ ਤਾਂ ਹਰੇਕ ਦੀ ਜੇਬ ਦੇ ਵਿੱਚ ਤਾਂ ਭਾਰੀ ਪੈਂਦਾ ਹੀ ਹੈਗਾ ਬਜਟ ਤੇ ਹਰੇਕ ਨੇ ਆਪਣਾ ਸਿਸਟਮ ਲਾਇਆ ਹੁੰਦਾ ਵੀ ਕਿੰਨੇ ਪੈਸੇ ਮਤਲਬ ਇੱਥੇ ਖਾਚੜੇ ਕਿਤੇ ਪਾਸੇ ਲੱਗਾ ਔਰ ਬਜਟ ਦੇ ਤਾਂ ਮਤਲਬ ਤਰਖਾਹਾਂ ਔਨੀਆਂ ਕੀ ਹੈਗੀਆਂ ਔਰ ਜਦੋਂ ਇਹ ਪਰੇਸ਼ਾਨੀ ਖੜੀ ਹੋ ਜਾਂਦੀ ਆਮ ਲੋਕਾਂ ਦੇ ਉਤੇ ਰੇਟ ਵਧੇ ਜੀ ਇਹ ਤੇ ਕਾਫੀ ਜਿਹੜਾ ਗੁਰਦ ਗੱਲ ਹੈ ਕਿ ਹਾਲੇ ਚੋਣਾਂ ਦਾ ਜਿਹੜਾ ਜਿਹੜਾ ਸਮੀਕਰਨ ਹਾਲੇ ਖਤਮ ਵੀ ਨਹੀਂ ਹੋਇਆ ਹਾਲੇ ਚੋਣ ਖਤਮ ਹੋਈ ਹੈ ਤੇ ਰਿਜ਼ਲਟ ਹਾਲੇ ਆਣੇ ਉਸ ਤੋਂ ਵਿੱਚ ਹੀ ਇਹਨਾਂ ਨੇ 2 ਰੁਪਏ ਪ੍ਰਤੀ ਕਿਲੋ ਯਾਰੇ ਰੇਟ ਬਤਾਤੇ ਬਹੁਤ ਦਿੱਕਾ ਹੈ ਐਦਾਂ ਦੀ ਜਿਹੜਾ ਸਰਕਾਰ ਨੂੰ ਚਾਹੀਦਾ ਸੀ ਕਿ ਅੱਧਾ ਜੀ ਨਹੀਂ ਵੀ ਇੱਥੋਂ ਪਤਾ ਲੱਗਦਾ ਹੈ ਕਿ ਸਰਕਾਰ ਜਿਹੜੀ ਹੈ ਉਹਨਾਂ ਨੂੰ ਪਤਾ ਲੱਗ ਗਿਆ ਕਿ ਅਸੀਂ ਹਾਰ ਗਏ ਆ ਆਨ ਵਾਲੇ ਜਿਹੜਾ ਮਿਲੌਦਾ ਕਿ ਹੋਰ ਵੀ ਚਿੱਟਾ ਰੇਟ ਵਧੇ ਸਭ ਪਾਉਣਾ ਹਰ ਵੇੜ ਤੇ ਕਿੰਨਾ ਕੁ ਫਰਕ ਪੈਂਦੇ ਰੋ ਇਦਾਂ ਹੁੰਦਾ ਦੇਖੋ ਫਲ ਪੈਣਾ ਜੀ 2 ਰੁਪਏ ਪ੍ਰਤੀ ਕਿਲੋ ਜਿੰਦਾ ਰੇਟ ਵੱਧ ਗਿਆ ਹੈ ਕਿਸੇ ਉਹ ਕਿਸੇ ਚੀਜ਼ ਦਾ ਨਹੀਂ ਫਰਕ ਪੈਣਾ ਇਹ ਨਾਲ ਦੁੱਧ ਨਾਲ ਜਿਹੜੇ ਪਾਦਲ ਹੈਗੇ ਹੈ ਉਸ ਚੀਜ਼ ਦਾ ਰੇਟ ਵੱਧਦਾ ਫਲ ਤੋਂ ਪੈਣਾ ਹੈ ਚਾਹ ਵਾਲੇ ਹੈ ਮਨ ਲਓ ਉਹਨਾਂ ਕੋਲ ਜਾਓ ਉਹਨਾਂ ਕੇ 2 ਕਿਲੋ ਰੇਟ ਵੱਧ ਗਿਆ ਉਹਨਾਂ ਚਾਹ ਦੇ ਰੇਟ ਹੀ ਵਧਾ ਦੇ ਨੇ 5 ਰੁਪਏ ਕਿਲੋ ਗਲਾਸ ਜਾਂ 10 ਰੁਪਏ ਗਲਾਸ ਆ 15 ਰੇ ਗਲਾਸ ਕਰ ਦੇਣਾ ਉਹ ਚੀਨੀਆ ਰੇਟ ਵਧਾਇਆ ਕਿ ਕਿਸੇ ਚੀਜ਼ ਦਾ ਡਾੜ ਕੇ ਉਹ ਬਜਟ ਦਾ ਫਰਕ ਪੈਂਦਾ ਹਰ ਚੀਜ਼ ਦਾ ਉਹ ਜਿਹੜੀ ਉਹ ਦੁੱਧ ਨਾਲ ਬਣਦੀ ਹੈ ਜਿਹੜੀ ਚੀਜ਼ਾਂ ਵੈਪੋ ਵੀ ਪਹਿਲਾਂ 30 ਰੁਪਏ ਦਾ ਅੱਧਾ ਕਿਲਟਰ ਸੀਗਾ ਹੁਣ 1 ਰੁਪਿਆ ਵਧਾ ਕੇ 31 ਰੁਪਏ ਹੋ ਗਿਆ ਤਾਂ ਲੀਟਰ ਯਾਨੀ ਕਿ 2 ਰੁਪਏ ਲੀਟਰ ਵਧਿਆ ਜੀ ਕਿਦਾਂ ਹਰ ਦੁੱਧ ਦਾ ਰੇਟ ਵਧਿਆ ਸਿਰਫ ਵੇਰਕ ਹਰ ਤਰ੍ਹਾਂ ਦੇ ਬੈਗਰਾਂ ਦਾ ਵਧਿਆ ਅੱਛਾ ਜੀ ਸਟੈਂਡਰਡ ਐਫਸੀਐਮ ਜਾਂ ਡੀਐਨਐਮ ਸਾਢੇ ਦਾ ਸਟੈਂਡਰਡ ਦਾ ਕਿਹੜਾ ਹੁੰਦਾ ਹਰਾ ਸਟੈਂਡਰਡ ਦਾ ਰੰਗ ਕਹਿੰਦੇ ਸਟੈਂਡਰਡ ਅੱਛਾ ਜੀ ਐਚ ਫਰਕ ਵੀ ਹੁਣ ਫਰਕ ਵੀ ਪਿਆ ਹੋਏਗਾ ਕਿਹੜਾ ਦੁੱਧ ਦੇ ਰੇਟ ਫਿਲਹਾਲ ਸੇ ਨੂੰ ਫਰਕ ਪੈਗਾ ਥੋੜਾ ਕੁਝ ਦਿਨ ਹੀ ਹੁੰਦਾ ਮਹਿਸੂਸ ਬਾਜਾ ਫੇ ਨਰੂਲ ਹੋ ਜਾਂਦਾ ਕਿਧਰ ਦੁਕਾਨ ਕਈਆਂ ਨੂੰ ਪਤਾ ਨਹੀਂ ਹੈ ਰੇਟ ਦਾ ਤੁਹਾਨੂੰ ਵੀ ਥੋੜਾ ਬਹਿਸ ਕਰਦੇ ਆ ਮੁੱਦਾ ਬਣ ਜਾਂਦਾ ਕਈ ਵਾਰੀ ਬਹਿਸ ਦਾ ਮੁੱਦਾ ਹੋ ਜਾਂਦਾ ਜਿਹੜੇ ਪੜੇ ਲਿਖੇ ਉਹ ਕੋਈ ਸਮਝ ਜਾਂਦੇ ਕਈ ਬਹਿਸ ਕਰਦੇ ਜੀ ਤੇ ਇੱਥੇ ਤੁਹਾਨੂੰ ਵੀ ਕੋਈ ਬੈਨੀਫਿਟ ਮਿਲਦਾ ਜਾਂ ਰੇਟ ਤੇ ਲਗਾਤਾਰ ਦੁੱਧ ਦੇ ਰੇਟ ਕੋਈ ਨਹੀਂ ਬਣਿਆ ਜੀ ਬੈਨੀਫਿਟ ਬਾਅਦ ਚ ਕੋਈ ਲੱਗੇ ਇਸ ਬਾਰੇ ਡੇਟ ਰਵਾਈਸ ਤੋਂ ਹੋਏ ਆ ਸਾਡੀ ਕਮਿਸ਼ਨ ਰਵਾਈਸ ਹੁੰਦੀ ਕਿ ਨਹੀਂ ਹੁੰਦੀ ਨਹੀਂ ਵੱਧ ਕੰਪਨੀ ਵੱਲੋਂ ਵਧਾਈ ਜਾਂਦੇ ਮੈਨੂੰ ਹਾ ਰੇਟ ਜੂੜ ਵਧ ਰਹੇ ਕਮਿਸ਼ਨਰ ਨਹੀਂ ਬੱਤੀਆਂ ਫਰਕ ਤੇ ਪਿਆ ਹੋਏਗਾ ਤਾਂ ਕੰਮ ਦੁੱਧ ਦੇ ਕੰਮ ਦੇ ਵਿੱਚ ਸਰ ਅੱਜ ਦੇ ਦਿਨ ਤੇ ਕੋਈ ਵੀ ਚੀਜ਼ ਐ ਬੇਕ ਰਹੀ ਹੈ ਕੋਈ ਘੱਟ ਲੈ ਕੇ ਜਾ ਰਿਹਾ ਜਿੱਦਾਂ ਉਹ ਜੀਆ ਰਿਪੋਰਟ ਕਰਦਾ ਉਸੇ ਹਿਸਾਬ ਨਾਲ ਚੱਲਦਾ ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਹੁੰਚ ਲਈ ਬੈਲ ਆਈਕਨ ਤੇ ਕਲਿਕ ਕਰੋ